ਅੱਜ ਪਹੁੰਚੇ ਹਾਂ ਜੀ ਉਸ ਜਗ੍ਹਾ ਬੁੱਢਾ ਦਰਿਆ, ਜਿਹੜਾ ਕਿ ਇਸ ਪੁਆਇੰਟ ਤੇ ਸਤਲੁਜ ਦੇ ਵਿੱਚ ਰਲ ਕੇ ਉਸ ਨੂੰ ਦੂਸ਼ਿਤ ਕਰ ਰਿਹਾ। ਆਹ ਉਹ ਜਗ੍ਹਾ ਹੈ ਜਿੱਥੇ ਕੈਮੀਕਲ ਯੁਕਤ ਫੈਕਟਰੀਆਂ ਦਾ ਪਾਣੀ ਇਸ ਸਤਲੁਜ ਦੇ ਪਵਿੱਤਰ ਪਾਣੀ ਨੂੰ ਗੰਧਲਾ ਕਰ ਰਿਹਾ। ਤੁਸੀਂ ਸਪਸ਼ਟ ਵੇਖ ਰਹੇ ਹੋ, ਇੱਕ ਪਾਸੇ ਸਤਲੁਜ ਦਾ ਕੁਦਰਤੀ ਪਾਣੀ ਔਰ ਇੱਕ ਪਾਸੇ ਕੈਮੀਕਲ ਯੁਕਤ ਕਿਸ ਤਰ੍ਹਾਂ ਕਾਲੇ ਰੰਗ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਰਲ ਰਿਹਾ ਹੈ, ਗੰਧਲਾ ਕਰ ਰਿਹਾ ਹੈ ਤੇ ਸਾਡੇ ਇਹੀ ਪਾਣੀ ਅੱਗੇ ਜਾ ਕੇ ਪੀਣ ਲਈ ਵਰਤਿਆ ਜਾ ਰਿਹਾ ਹੈ।